ਸਭ ਤੋਂ ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਅੱਜ ਮੇਰੇ ਫਰੈਂਡ ਹੈਗੇ ਛਾਬੜਾ ਸਾਹਿਬ, ਜਿਨ੍ਹਾਂ ਨੇ ਰਾਕੋ ਦੇ ਨਾਂ ਤੇ ਜਿਨ੍ਹਾਂ ਦਾ ਬ੍ਰਾਂਡ ਹੈ, ਉਹਨਾਂ ਨੇ ਐਗਜ਼ੀਬਿਸ਼ਨ 'ਚ ਸਟਾਲ ਲਗਾਇਆ ਔਰ ਬਹੁਤ ਅੱਛੀ ਕੁਆਲਿਟੀ ਆ ਪਲਾਸਟਿਕ ਦੇ ਵਿੱਚ ਬਣਾਉਂਦੇ ਆ। ਤੇ ਮੇਰੀ ਸਾਰਿਆਂ ਨੂੰ ਅਪੀਲ ਆ ਵੀ ਇਹਨਾਂ ਦੇ ਪ੍ਰੋਡਕਟ ਇੱਕ ਵਾਰ ਯੂਜ਼ ਜ਼ਰੂਰ ਕਰਕੇ ਦੇਖੋ, ਕਿਉਂਕਿ ਬੜਾ ਡਿਊਰੇਬਲ ਤੇ ਸਭ ਦੀ ਪੋਕਟ ਦੇ ਵਿੱਚ ਆਉਣ ਵਾਲੇ ਪ੍ਰੋਡਕਟ ਹੈਗੇ ਆ। ਲੋਕੀ ਬ੍ਰਾਂਡ ਵੱਡੇ ਵੱਡੇ ਬ੍ਰਾਂਡਾਂ ਵੱਲ ਭੱਜਦੇ ਆ, ਜਦ ਕਿ ਉਹਨਾਂ ਨਾਲੋਂ ਬੈਟਰ ਕੁਆਲਿਟੀ ਆ ਬਣਾਉਂਦੇ ਆ। ਸਾਰਿਆਂ ਨੂੰ ਆ ਕੇ ਇੱਥੇ ਆ ਬ੍ਰਾਂਡ ਚੈੱਕ ਕਰਨੇ ਚਾਹੀਦੇ, ਯੂਜ਼ ਕਰਨੇ ਚਾਹੀਦੇ ਆ। ਤੇ ਆ ਕੇ ਇਸ ਐਗਜ਼ੀਬਿਸ਼ਨ ਤੇ ਮੈਂ ਹਰ ਸਾਲ ਆਉਂਦਾ, ਜਦੋਂ ਵੀ ਇੱਥੇ ਐਗਜ਼ੀਬਿਸ਼ਨ ਲੱਗਦੀ ਹੈ, ਬੜੇ ਅੱਛੇ ਅੱਛੇ ਨੌਲੇਜ ਗੇਨ ਹੁੰਦੀ ਆ। ਆ ਕੇ ਇੱਥੇ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਕੰਪਨੀਜ਼ ਦੇ ਸਟਾਲ ਲੱਗਦੇ ਆ। ਸਭ ਨੂੰ ਇੱਥੇ ਆਪਣੀ ਪੋਕਟ ਦੇ ਹਿਸਾਬ ਨਾਲ ਹਰ ਤਰ੍ਹਾਂ ਦੇ ਪ੍ਰੋਡਕਟ ਅਵੇਲੇਬਲ ਹੁੰਦੇ ਆ। ਹਰ ਕਿਸੇ ਨੂੰ ਐਗਜ਼ੀਬਿਸ਼ਨ ਤੇ ਜ਼ਰੂਰ ਆਉਣਾ ਚਾਹੀਦਾ, ਆਪਣੇ ਬੱਚਿਆਂ ਨੂੰ ਲਿਆਉਣਾ ਚਾਹੀਦਾ। ਆ ਕੇ ਨੌਲੇਜ ਗੇਨ ਹੁੰਦੀ ਹੈ ਤੇ ਅੱਗੋਂ ਬਿਜ਼ਨਸ ਦੇ ਨਵੇਂ ਨਵੇਂ ਆਪਸ਼ਨਸ ਰਾਹ ਖੁੱਲ੍ਹਦੇ ਆ।
ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਜੀ। ਸਾਡੀ ਪੁਰਾਣੀ ਫਰਮ ਹੈਗੀ ਲੁਧਿਆਣਾ ਵਾਟਰ ਸਪਲਾਈ ਕੰਪਨੀ, ਜਿਹੜੀ ਕਿ 1960 ਦੇ ਵਿੱਚ ਅਸੀਂ ਖੋਲ੍ਹੀ ਸੀ ਟ੍ਰੇਡਿੰਗ ਯੂਨਿਟ, ਜਿਹਦੇ 'ਚ ਅਸੀਂ ਸੈਨੀਟਰੀ ਦਾ ਸਾਡਾ ਕੰਮ ਸੀਗਾ। ਤੋਂ 2000 ਤੋਂ ਬਾਅਦ, ਸਨ 2000 ਤੋਂ ਬਾਅਦ ਅਸੀਂ ਮੈਨੂਫੈਕਚਰਿੰਗ ਲਾਈਨ 'ਚ ਆ ਗਏ, ਜਿਹਦੇ 'ਚ ਅਸੀਂ PVC pipe, PVC pipe ਦੀ ਫਿਟਿੰਗਸ, ਟੈਪਸ ਔਰ ਬਾਥਰੂਮ ਐਸੈਸਰੀਜ਼ ਔਰ ਇਹ ਸਾਰੀਆਂ ਬਣਾਉਣੀਆਂ ਸ਼ੁਰੂ ਕੀਤੀਆਂ। ਪਲਾਸਟਿਕ ਦੀ ਫਲਸ਼ ਵਾਲੀ ਟੈਂਕੀ, ਟਾਇਲਟ ਸੀਟ ਕਵਰ, ਇਹ ਸਾਰੀਆਂ ਆਈਟਮਾਂ ਬਣਾਉਣੀਆਂ ਸ਼ੁਰੂ ਕੀਤੀਆਂ ਜੀ। ਬਾਬੇ ਨਾਨਕ ਦੀ ਬਹੁਤ ਕਿਰਪਾ ਜੀ, ਪ੍ਰਮਾਤਮਾ ਦੀ ਬੜੀ ਮਿਹਰ ਹੈ। ਬਹੁਤ ਅੱਛਾ ਰਿਸਪੌਂਸ ਇੱਥੇ ਵੀ ਮਿਲਿਆ, ਪਹਿਲਾਂ ਵੀ ਮਿਲਦਾ ਆਇਆ। ਸਾਰੇ ਭਰਾਵਾਂ ਦਾ ਬੜਾ ਸਹਿਯੋਗ ਅੱਜ ਵੀ ਹੈਗਾ ਤੇ ਅੱਗੋਂ ਵੀ ਉਮੀਦ ਕਰਦਾ ਇੱਦਾਂ ਹੀ ਮਿਲਦਾ ਰਹੇਗਾ।
ਤੇ ਜੇਕਰ ਸਰ ਗਰੰਟੀ ਵਾਰੰਟੀ ਦੀ ਗੱਲ ਕਰੀਏ,
ਪੂਰੀ ਫੁੱਲ ਗਰੰਟੀ ਜੀ, ਫੁੱਲ ਗਰੰਟੀ ਹੈਗੀ ਹੈ। ਸਾਡੇ ਪ੍ਰੋਡਕਟ ਜਿਹੜੇ ਨੇ, ਤੁਸੀਂ ਕਿਸੇ ਵੀ ਬ੍ਰਾਂਡਡ, ਮੈਂ ਨਾਮ ਨਹੀਂ ਲੈਂਦਾ, ਕਿਸੇ ਵੀ ਬ੍ਰਾਂਡ ਦੇ ਨਾਲ ਕੰਪੇਅਰ ਕਰੋਗੇ, ਤੁਹਾਨੂੰ ਸੇਮ ਕੁਆਲਿਟੀ ਮਿਲੇਗੀ। ਰੇਟਾਂ ਦੇ ਵਿੱਚ 30 ਤੋਂ 35 ਤੋਂ 40% ਦਾ ਰੇਟ ਦਾ ਫਰਕ ਹੋਏਗਾ।
ਤੇ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ? ਲਾਸਟ ਦਿਨ ਰਹਿ ਗਿਆ ਕੱਲ ਐਗਜ਼ੀਬਿਸ਼ਨ ਦਾ, ਲੋਕਾਂ ਨੂੰ ਅਪੀਲ ਕਰਨੀ ਜਿਹੜਾ ਨਹੀਂ ਆਏ ਤੱਕ?
ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਤਾਂ ਆ ਕੇ ਸਾਰੀ ਐਗਜ਼ੀਬਿਸ਼ਨ ਦੇਖੋ, ਸਾਡੇ ਸਟਾਲ ਤੇ ਆਓ ਔਰ ਸਾਡਾ ਪ੍ਰੋਡਕਟ ਦੇਖੋ। ਪ੍ਰੋਡਕਟ ਨੂੰ ਤੁਸੀਂ ਕੰਪੇਅਰ ਕਰੋ, ਖਾਲੀ ਬ੍ਰਾਂਡ ਤੇ ਨਾ ਜਾਓ, ਕੁਆਲਿਟੀ ਦੇਖੋ। ਮੈਂ ਇਸ ਤਰ੍ਹਾਂ ਦੀ ਗੱਲ ਕਰਦਾ, ਮੈਂ ਇੱਕ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਕਿ ਮੈਂ ਇਸ ਤਰ੍ਹਾਂ ਦੇ ਪ੍ਰੋਡਕਟ ਜਾਣਦਾ ਵਾਟਰ ਸਟੋਰੇਜ ਟੈਂਕ ਦੇ ਵਿੱਚ, ਜਿਹੜੇ ਕਿ ਬਾਜ਼ਾਰ 10 ਰੁਪਏ ਲੀਟਰ ਵਿਕਦੇ ਨੇ, ਉਸ ਤੋਂ ਵਧੀਆ ਟੈਂਕ ਜਿਹੜੇ ਨੇ ਉਹ 6 ਰੁਪਏ ਲੀਟਰ ਦੇ ਵਿੱਚ ਵੀ ਲੋਕੀ ਨਹੀਂ ਲੈਂਦੇ, ਕਿਉਂਕਿ ਬ੍ਰਾਂਡ ਵੱਲ ਜ਼ਿਆਦਾ ਭੱਜਦੇ ਨੇ। ਤੁਸੀਂ ਕੁਆਲਿਟੀ ਚੈੱਕ ਕਰੋ, ਬ੍ਰਾਂਡ ਵੱਲ ਨਾ ਭੱਜੋ, ਆਪਣੀ 30 ਤੋਂ 40 ਤੋਂ 50% ਤੱਕ ਆਪਣੀ ਸੇਵਿੰਗ ਕਰੋ।